ਹੈਲੋ ਦੋਸਤੋ, welcome back to my vlog. Hope so ਤੁਸੀਂ ਸਭ ਵਧੀਆ ਹੋਵੋਗੇ, ਆਪਣੇ ਘਰਾਂ 'ਚ ਰਾਜੀ ਬਾਜੀ ਹੋਵੋਗੇ। ਤੇ ਆਪਾਂ ਕੱਲ੍ਹ ਬਣਾ ਰਹੇ ਸੀ ਇੱਥੇ ਸਟੈਂਡ, ਤੇ ਜਿਹੜਾ ਆਪਾਂ ਕੱਲ੍ਹ ਸਟੈਂਡ ਬਣਾ ਕੇ ਗਏ ਸੀ, ਤੇ ਉਹ ਜਦੋਂ ਅੱਜ ਆਪਾਂ ਮਾਰਨਿੰਗ ਆਏ ਹਾਂ ਇੱਥੇ ਫੈਕਟਰੀ ਤੇ ਵੇਖਿਆ ਤੇ ਉਹ ਥੋੜ੍ਹਾ ਗਿਆ ਲਿਫ। ਤੇ ਮੈਂ ਚਾਚਾ ਜੀ ਹੋਣਾਂ ਨੂੰ ਪਹਿਲਾਂ ਹੀ ਆਖਿਆ ਸੀਗਾ ਕਿ ਇਹਦੇ ਵਿੱਚ ਆਪਾਂ ਜਿਹੜੀਆਂ ਸਪੋਰਟਾਂ ਦੇ ਰਹੇ ਹਾਂ ਉਹ ਦੋ ਦਈਏ, ਮੀਨਸ ਕਿ ਦੋ ਪੈਰ ਦਈਏ ਉਹਨਾਂ ਦੇ। ਤੇ ਬਟ ਉਹ ਚਾਚੇ ਕਹਿੰਦੇ ਕਿ ਨਹੀਂ, ਸੈਂਟਰ ਦੇ ਵਿੱਚ ਆਪਾਂ ਇੱਕ ਹੀ ਦੇਣੇ ਆ। ਇੱਕ ਪੈਰ ਦੇਣ ਦੇ ਨਾਲ ਦੋ ਖਾਨੇ ਬਣ ਗਏ, ਠੀਕ ਹੈ ਜੀ। ਪੂਰੇ ਵਾਈ ਦੇ ਵਿੱਚ ਇੱਕ ਪੈਰ ਦਿੱਤਾ, ਉਹਦੇ ਦੋ ਖਾਨੇ ਬਣ ਗਏ। ਜਿਹੜੇ ਦੋ ਖਾਨਿਆਂ ਦੇ ਵਿੱਚ ਉਹਨਾਂ ਦੇ ਸੈਂਟਰ ਦੇ ਵਿੱਚ ਉਹ ਲਿਫ ਗਿਆ ਵਾ। ਤੇ ਹੁਣ ਮੈਨੂੰ ਉਹਨਾਂ ਦੋਨਾਂ ਖਾਨਿਆਂ ਦੇ ਵਿੱਚ ਇੱਕ ਇੱਕ ਪੈਰ ਹੋਰ ਲਾਉਣਾ ਪੈ ਰਿਹਾ, ਕਿਉਂਕਿ ਉਹ ਲਿਫ ਗਿਆ ਦਾ ਕਾਰਨ ਉਹਦਾ ਹੱਲ ਕੋਈ ਨਹੀਂ ਹੈਗਾ ਹੋਰ। ਤੇ ਮੈਂ ਇਹਨਾਂ ਨੂੰ ਪਹਿਲਾਂ ਆਖਿਆ ਸੀ ਕੱਲ੍ਹ, ਤੇ ਆਂਦੇ ਕਿ ਨਹੀਂ ਇੱਕ ਹੀ ਲਾਉਣਾ। ਇਸ ਕਰਕੇ ਚਲੋ ਚਾਚਾ ਜੀ ਹੋਣਾਂ ਦੀ ਵੀ ਮੰਨਣੀ ਪੈਣੀ ਸੀ। ਤੇ ਹੁਣ ਉਹ ਉੱਧਰ ਜਿਹੜਾ ਪਰਲੇ ਕਮਰੇ ਦੇ ਵਿੱਚ ਸੀਗਾ ਬਣਾਉਣਾ ਕੈਰੀਅਰ ਜਿਹਾ, ਤੇ ਉਹ ਉਹਦੀ ਸਲਾਹ ਚੇਂਜ ਹੋ ਗਈ। ਉਹ ਆਪਾਂ ਜਿਸ ਤਰੀਕੇ ਨਾਲ ਲਿਖਿਆ, ਜਿਸ ਤਰੀਕੇ ਨਾਲ ਆਪਾਂ ਉਹਦਾ ਨਕਸ਼ਾ ਤਿਆਰ ਕੀਤਾ ਸੀ, ਉਸ ਤਰੀਕੇ ਨਾਲ ਆਪਾਂ ਨਹੀਂ ਬਣਾਉਣਾ। ਆਪਾਂ ਇਹਦੇ ਵਾਂਗੂ ਹੀ ਕੰਧ ਦੇ ਵਿੱਚ ਹੋਲ ਕਰਕੇ ਛੇ ਕੱਢ ਕੇ ਆਪਾਂ ਇਹਦੇ ਵਾਂਗੂ ਤਿਆਰ ਕਰ ਦੇਣਾ ਵਾ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ। ਤੇ ਮੈਂ ਪਹਿਲਾਂ ਇਹ ਤਿਆਰ ਕਰ ਲਾਂ, ਫਿਰ ਆਪਾਂ ਉਹਦੇ ਵੱਲ ਹੁੰਦੇ ਹਾਂ। ਹੁਣ ਚਾਰ ਭਾਜੀ ਹੋਣੀ ਬਾਜ਼ਾਰੋਂ ਥੋੜ੍ਹਾ ਸਮਾਨ ਲਿਆਉਣਾ ਪੈਣਾ ਵਾ। ਇਹ ਤੇ ਇਹਨਾਂ ਦੀਆਂ ਨਲਕਾਂ ਉਹ ਨਲਕੇ ਦੀਆਂ ਪਾਈਪਾਂ ਪਈਆਂ ਸੀਗੀਆਂ, ਉਹਦੇ ਵਿੱਚੋਂ ਇਹਨਾਂ ਦਾ ਫਰੇਮ ਤਿਆਰ ਹੋ ਗਿਆ। ਹੁਣ ਜਿਹੜਾ ਉੱਧਰ ਆਪਾਂ ਨਵਾਂ ਫਰੇਮ ਤਿਆਰ ਕਰਨਾ ਵਾ, ਉਹਦੇ ਵਾਸਤੇ ਆਪਾਂ ਮਟੀਰੀਅਲ ਬਾਜ਼ਾਰੋਂ ਮੰਗਾਇਆ ਵਾ। ਜਿਵੇਂ ਮਟੀਰੀਅਲ ਆ ਜਾਊਗਾ ਉਵੇਂ ਆਪਾਂ ਉੱਧਰਲੇ ਕਮਰੇ ਦਾ ਕੰਮ ਸ਼ੁਰੂ ਕਰ ਦਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਇਹ ਕੰਪਲੀਟ ਕਰ ਲਈਏ ਸਾਰਾ। ਆਓ ਆਪਾਂ ਕਰਦੇ ਹਾਂ ਕੰਮ ਸ਼ੁਰੂ। ਆਹ ਦੇਖੋ, ਅੱਜ ਇੱਥੇ ਆਪਾਂ ਰੱਖਿਆ ਉਹ ਸਮਾਨ, ਇਹਦੇ ਇੱਥੋਂ ਕੁ ਇਹ ਥੱਲੇ ਨੂੰ ਲਿਫ ਗਿਆ ਵਾ। ਤੇ ਹੁਣ ਆਪਾਂ ਨੂੰ ਇਹਦੇ ਮਤਲਬ ਕਿ ਇੱਕ ਸੈਂਟਰ 'ਚ ਇੱਥੇ ਪੈਪ ਲਾਉਣੀ ਪੈਣੀ ਆ ਐਂ ਥੱਲੇ ਨੂੰ, ਤੇ ਇੱਕ ਆਪਾਂ ਨੂੰ ਇੱਥੇ ਲਾਉਣੀ ਪੈਣੀ। ਇਹ ਚੀਜ਼ ਮੈਂ ਪਹਿਲਾਂ ਹੀ ਇਹਨਾਂ ਨੂੰ ਆਖੀ ਸੀ, ਕਹਿੰਦੇ ਨਹੀਂ ਆਪਾਂ ਸੈਂਟਰ 'ਚ ਹੀ ਇੱਕ ਲਾਉਣੀ, ਆਪਾਂ ਸੈਂਟਰ 'ਚ ਇੱਕ ਲਾ ਦਿੱਤੀ ਆ। ਤੇ ਪਰ ਉਹ ਆਪਣਾ ਮਤਲਬ ਕਿ ਉਹ ਪ੍ਰੋਬਲਮ ਆਪਾਂ ਨੂੰ ਆਈ ਆਈ ਆ। ਇਸ ਕਰਕੇ ਹੁਣ ਆਪਾਂ ਇੱਥੇ ਲਾਈਏ ਪੈਪ। ਆਓ ਆਪਾਂ ਕਰੀਏ ਕੰਮ ਸ਼ੁਰੂ। ਹਾਂਜੀ ਦੋਸਤੋ, ਇੱਕ ਸਾਈਡ 'ਤੇ ਆਪਾਂ ਉਹ ਪਾਈਪ ਲਾ ਦਿੱਤੇ ਆ, ਥੱਲੇ ਆਪਾਂ ਕ੍ਰੋਸ ਵੀ ਲਾਤਾ ਵਾ, ਦੂਜੇ ਪਾਸੇ ਵੀ ਲਾਤਾ ਵਾ। ਤੇ ਹੁਣ ਆਹ ਆਪਣੇ ਤੋਂ ਇੱਕ ਬੋਰਡ ਪਿਆ, ਉਹ ਚੁੱਕ ਕੇ ਆਪਾਂ ਇੱਧਰ ਰੱਖ ਕੇ ਤੇ ਆਹ ਸਾਰਾ ਸਮਾਨ ਇੱਧਰ ਟਿਕਾ ਦਿੰਦੇ ਹਾਂ, ਤੇ ਫਿਰ ਆਪਾਂ ਇੱਧਰੋਂ ਲਾ ਦਾਂਗੇ, ਕਿਉਂਕਿ ਇੱਧਰ ਵਜਨ ਆਇਆ, ਇੱਧਰ ਗੱਲ ਜੀ ਨਹੀਂ ਬਣਨੀ ਉੱਦਾਂ। ਹਾਂਜੀ ਦੋਸਤੋ, ਆਪਾਂ ਡਿਵਾਈਡ ਕਰਕੇ ਤੇ ਤਿੰਨ ਪਾਈਪ ਲਾ ਦਿੱਤੇ ਆ। ਤੇ ਚਲੋ ਸੈਂਟਰ ਵਾਲਾ ਪਹਿਲਾਂ ਲੱਗਾ ਸੀ, ਤੇ ਉਹ ਸਾਈਡ ਵਾਲਾ, ਤੇ ਇੱਧਰੋਂ ਆਹ ਸਾਈਡ ਵਾਲਾ ਇਹ ਆਪਾਂ ਲਾ ਦਿੱਤਾ। ਇਹ ਹੁਣ ਆਪਾਂ ਇਹਦੇ ਉੱਤੇ ਬੋਰਡ ਰੱਖ ਕੇ ਤੇ ਵੀਰ ਹੋਣੀ ਸਮਾਨ ਰੱਖ ਲੈਣਗੇ, ਤੇ ਇੱਧਰ ਇਹਨਾਂ ਨੇ ਸਮਾਨ ਟਿਕਾ ਲਿਆ। ਦੇਖੋ ਬਹੁਤ ਵਧੀਆ ਲੱਗ ਰਿਹਾ ਹੈ। ਤੇ ਆਪਣਾ ਇੱਧਰਲੇ ਰੂਮ ਦਾ ਕੰਮ ਕੰਪਲੀਟ ਹੋ ਗਿਆ। ਉੱਧਰਲਾ ਦੇਖਦੇ ਹਾਂ ਕੀ ਹੈਗਾ, ਕਰਨਾ ਕੁਛ ਜਾਂ ਨਹੀਂ ਕਰਨਾ, ਪੁੱਛਦੇ ਭਾਜੀ ਹੋਣਾਂ ਨੂੰ। ਆਪਾਂ ਦੂਜੇ ਕਮਰੇ ਵਾਸਤੇ ਮਟੀਰੀਅਲ ਲੈ ਆਂਦਾ ਮਾਰਕੀਟ ਚੋਂ। ਆਹ ਲਿਆਂਦੇ ਚੌਰਸ ਪਾਈਪ ਸਵਾ ਦੇ, ਤੇ ਇਹਨਾਂ ਤੋਂ ਡੇਢ ਦੇ ਗੋਲ ਪਾਈਪ ਪਏ ਆ ਦੋ, ਆਪਾਂ ਉਹੀ ਵਰਤਣੇ ਆ। ਤੇ ਇਹਦਾ ਹੁਣ ਆਪਾਂ ਲੱਗੇ ਆ ਫਰੇਮ ਬਣਾਉਣ। ਆ ਆਜੋ ਆਪਾਂ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਆਪਾਂ ਫਰੇਮ ਬਣਾਉਂਦੇ ਆ ਜੀ। ਆਓ ਆਪਾਂ ਕਰੀਏ ਕੰਮ ਸ਼ੁਰੂ।
ਆਪਾਂ ਪ੍ਰੋਪਰ ਚੌਰਸ ਪਾਈਪ ਦੀਆਂ ਵੀਆਂ ਕੱਢ ਕੇ ਗੋਲ ਪਾਈਪ ਦੇ ਨਾਲ ਆਪਾਂ ਇਹਨੂੰ ਜੁਆਇਨ ਕਰਨਾ ਹੈ। ਆਹ ਤੁਹਾਨੂੰ ਮੈਂ ਦਿਖਾਉਣਾ ਹੈ। ਆਹ ਦੇਖੋ, ਆਪਾਂ ਇਸ ਤਰੀਕੇ ਨਾਲ ਚੌਰਸ ਪਾਈਪ ਦੀਆਂ ਵੀਆਂ ਕੱਢੀਆਂ ਏ ਤਾਂ ਕਿ ਇਹਦੇ ਅਗਾੜੀ ਜਿਹੜਾ ਪਾਈਪ ਵੈਲਡਿੰਗ ਹੋਣਾ ਉਹ ਗੋਲ ਹੋਣਾ ਵਾ। ਆਹ ਦੇਖੋ ਜੀ, ਇਹਦਾ ਐ ਬਿਲਕੁਲ ਫਿਟਿੰਗ ਬਹਿ ਜੇ ਜਿਹੜੀ। ਇਸ ਤਰੀਕੇ ਨਾਲ ਆਪਾਂ ਇਹਨੂੰ ਇੱਥੇ ਜੁਆਇੰਟ ਕਰਨਾ ਹੈ। ਆਹ ਪਾਈਪ ਆਪਣੇ ਤੋਂ ਵੱਡੀ। ਦੋਸਤੋ, ਹੁਣ ਆਪਣਾ ਟੀ ਟਾਈਮ ਹੋ ਗਿਆ ਏ, ਆਪਾਂ ਚਾਹ ਪੀਏ ਤੇ ਨਾਲ ਸਮੋਸੇ ਖਾਂਦੇ ਆ। ਆਪਾਂ ਕੰਮ ਕਰ ਰਹੇ ਸੀ ਤੇ ਵੀਰ ਹੋਣਾਂ ਨੇ ਚਾਹ ਬਣਾ ਲਈ ਆ, ਹੁਣ ਪੀਣੀ ਪੈਣੀ ਆ, ਮਨਾ ਨਹੀਂ ਕਰ ਸਕਦੇ। ਬਹੁਤਾ ਧੱਕਾ ਕਰੀ ਜਾਂਦੇ ਆ ਤੇ ਚਾਹ ਪੀਓ ਹੀ ਪੀਓ। ਇੱਕ ਫਰੇਮ ਆਪਾਂ ਬਣਾਇਆ ਵਾ ਥੋੜ੍ਹਾ ਜਿਹਾ ਤੇ ਬਣਾ ਲਿਆ ਆਪਾਂ ਇੱਥੇ ਬਾਹਰ ਬਹਿ ਕੇ, ਤੇ ਹੁਣੇ ਹੁਣੇ ਆਪਣੇ ਦਿਮਾਗ 'ਚ ਆਈ ਆ ਕਿ ਇਹ ਆਪਾਂ ਬਾਹਰ ਤੇ ਬਣਾ ਲਿਆ ਵਾ, ਇਹਨੂੰ ਆਪਾਂ ਫਿੱਟ ਅੰਦਰ ਕਰਨਾ ਵਾ ਤੇ ਇਹ ਅੰਦਰ ਜਾਊ ਕਿਵੇਂ? ਹੁਣ ਥੋੜ੍ਹਾ ਜਿਹਾ ਟੈਨਸ਼ਨ 'ਚ ਦਿਮਾਗ ਚੱਲ ਰਿਹਾ ਵਾ ਤੇ ਆਪਾਂ ਅੰਦਰ ਇੱਕ ਵਾਰੀ ਖੜ੍ਹ ਕੇ ਵੇਖ ਲਈਏ ਕਿ ਐਡਾ ਵੱਡਾ ਜਿਹੜਾ ਫਰੇਮ ਆ ਇਹ ਅੰਦਰ ਚਲੇ ਜਾਂਦਾ ਵਾ। ਜੇ ਤੇ ਚਲੇ ਗਿਆ ਤੇ ਫਿਰ ਆਪਾਂ ਦੂਜਾ ਵੀ ਬਾਹਰ ਜੋੜ ਕੇ ਤੇ ਫਿਰ ਅੰਦਰ ਜਾ ਕੇ ਤੇ ਦੋਨਾਂ ਨੂੰ ਆਪਸ 'ਚ ਜੁਆਇੰਟ ਅੰਦਰ ਹੀ ਕਰ ਲਵਾਂਗੇ, ਕਿਉਂਕਿ ਜੇ ਬਾਹਰ ਆਪਾਂ ਜੁਆਇੰਟ ਕਰ ਲਏ ਫਿਰ ਤੇ ਅੰਦਰ ਬਿਲਕੁਲ ਨਹੀਂ ਜਾਣਾ। ਤੇ ਇੱਦਾਂ ਆਪਾਂ ਇੱਕ ਵਾਰੀ ਟਰਾਈ ਕਰਕੇ ਵੇਖੀਏ। ਆ ਪਹਿਲੇ ਵਾਲਾ ਪੀਸ ਤੇ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰ ਲੈ ਆਂਦਾ ਏ ਤੇ ਆ ਹੀ ਗਿਆ ਅੰਦਰ, ਤੇ ਦੂਜਾ ਪੀਸ ਆਪਾਂ ਬਹਾਨਾ ਪਾ ਦਿੱਤਾ ਏ। ਉਹ ਆਪਾਂ ਥੋੜ੍ਹਾ ਉਹਦੇ ਵਿੱਚ ਸਪੋਰਟਾਂ ਘੱਟ ਲਾਈਆਂ ਵਾ, ਉੱਦਾਂ ਲਾਉਣੀਆਂ ਤੇ ਜ਼ਿਆਦੀਆਂ ਸੀ, ਬਟ ਮੈਨੂੰ ਇਹ ਸੀ ਕਿ ਪਤਾ ਨਹੀਂ ਅੰਦਰ ਵੜਨਾ ਜਾਂ ਨਹੀਂ, ਇਸ ਕਰਕੇ ਮੈਂ ਬਾਹਰ ਘੱਟ ਲਾਈਆਂ ਸੀ। ਬਾਕੀ ਅੰਦਰ ਜਾ ਕੇ ਸਪੋਰਟਾਂ ਲਾ ਦੇਵਾਂਗੇ। ਤੇ ਇਹਦੇ ਆ ਜਿਹੜਾ ਦੂਜਾ ਪੀਸ ਮੈਂ ਬਹਾਨਾ ਲੰਮੇ ਪਾਇਆ ਵਾ, ਇਹਦੇ ਮੈਂ ਸਪੋਰਟਾਂ ਸਪਾਟਾਂ ਸਾਰੀਆਂ ਬਾਹਰ ਹੀ ਲਾ ਦੇਣੀਆਂ ਵਾ। ਬਾਹਰ ਲਾ ਕੇ ਇਹਨੂੰ ਅਲਟੀ ਪਲਟੀ ਮਰਾ ਕੇ ਦੂਜੇ ਪਾਸੋਂ ਪੱਕਾ ਕਰਕੇ ਸਾਰਾ, ਤੇ ਫੇਰ ਹੀ ਆਪਾਂ ਫਾਈਨਲ ਜਿਹਾ ਕਰਕੇ ਅੰਦਰ ਖੜਨਾ ਵਾ। ਜਗ੍ਹਾ ਖੁੱਲ੍ਹੀ ਆ, ਬਾਹਰ ਜਗ੍ਹਾ ਖੁੱਲ੍ਹੀ ਆ ਤੇ ਖੁੱਲ੍ਹੀ ਦੇ ਕਾਰਨ ਆਪਣੀ ਅਲਟੀ ਪਲਟੀ ਇਹਦੀ ਫਰੇਮ ਦੀ ਵੱਜ ਜਾਣੀ ਹੈ ਤੇ ਕੰਮ ਸੌਖਾ ਹੋ ਜਾਣਾ ਵਾ। ਅੰਦਰ ਥਾਂ ਭੀੜਾ ਵਾ, ਉਹਦੇ ਕਰਕੇ ਫਿਰ ਅਲਟੀ ਪਲਟੀ ਨਹੀਂ ਵੱਜਣੀ, ਤੇ ਜਿੱਥੇ ਜਿੱਥੇ ਵੈਲਡਿੰਗ ਫਿਰ ਅੰਦਰ ਹੋ ਗਿਆ ਉੱਥੇ ਉੱਥੇ ਹੋ ਜਾਣਾ, ਜਿੱਥੇ ਨਾ ਹੋ ਸਕਿਆ ਉੱਥੇ ਵੈਲਡਿੰਗ ਨਹੀਂ ਹੋਣਾ। ਤੇ ਆਓ ਆਪਾਂ ਕਰੀਏ ਦੂਜਾ ਫਰੇਮ ਤਿਆਰ।
ਹਾਂਜੀ ਦੋਸਤੋ, ਆਪਾਂ ਦੋਨੋਂ ਫਰੇਮ ਬਣਾ ਕੇ ਤੇ ਅੰਦਰ ਰੂਮ 'ਚ ਪਹੁੰਚਾਤੇ ਆ ਜਿੱਥੇ ਉਹਨਾਂ ਨੇ ਰੱਖਣੇ ਆ, ਤੇ ਬਾਕੀ ਉਹਦੀ ਸਾਰੀ ਫਿਟਿੰਗ ਅੰਦਰ ਹੀ ਹੋਣੀ ਆ, ਕਿਉਂਕਿ ਜੇ ਆਪਾਂ ਫਿਟਿੰਗ ਬਾਹਰ ਕਰ ਦਿੱਤੀ ਤੇ ਫਿਰ ਉਹ ਅੰਦਰ ਨਹੀਂ ਵੜਨਾ। ਆਪਾਂ ਇਸੇ ਕਰਕੇ ਦੋਨੋਂ ਫਰੇਮ ਪਹਿਲਾਂ ਬਾਹਰ ਤਿਆਰ ਕਰ ਲਏ ਆ ਤੇ ਫਿਰ ਆਪਾਂ ਚੁੱਕ ਕੇ ਉਹਨਾਂ ਨੂੰ ਅੰਦਰ ਲੈ ਗਏ ਆ। ਤੇ ਬਾਕੀ ਹੁਣ ਆਪਾਂ ਅੰਦਰ ਜਾ ਕੇ ਫਿਟਿੰਗ ਕਰਦੇ। ਉੱਧਰ ਰੂਮ ਦੇ ਵਿੱਚ ਖਲਾਰਾ ਬਹੁਤ ਪਿਆ ਸੀ ਤੇ ਰੂਮ ਵੀਰ ਹੋਣੀ ਆਪਣਾ ਦਏ ਆ ਖਲਾਰਾ ਖਲੂਰਾ ਚੁੱਕਣ। ਤੇ ਬਾਕੀ ਸੱਤ ਵੱਜ ਗਏ ਆ ਤੇ ਮੇਰਾ ਇਰਾਦਾ ਕੰਮ ਸਵੇਰੇ ਕਰੀਏ, ਕਿਉਂਕਿ ਮੈਂ ਵੀ ਥੱਕ ਗਿਆ ਹੁਣ, ਦਿਲ ਜਿਹਾ ਨਹੀਂ ਕਰਨ ਦਿਆ ਕੰਮ ਕਰਨ ਨੂੰ। ਇੱਕ ਰੈਕ ਤੁਸੀਂ ਦੇਖ ਲਿਆ ਜਿੱਥੇ ਸਮਾਨ ਰੱਖ ਲਿਆ ਵਾ, ਉਹ ਤੇ ਕਾਫੀ ਵਧੀਆ ਬਣ ਗਿਆ। ਉੱਤੇ ਕਾਫੀ ਡੱਬੇ ਰੱਖ ਲਏ ਇਹਨਾਂ ਨੇ ਤੇ ਬਾਕੀ ਅਜੇ ਕਾਫੀ ਸਪੇਸ ਪਈ ਹੈ ਉਹਦੇ ਵਿੱਚ, ਹੋਰ ਵੀ ਸਮਾਨ ਆ ਜਾਣਾ। ਜਿਹੜਾ ਥੱਲੇ ਜਿਹੜਾ ਮੇਨ ਮੇਨ ਇਹਨਾਂ ਦਾ ਥੱਲੇ ਤੁਰਿਆ ਫਿਰਦਾ, ਰੁਲਦਾ ਫਿਰਦਾ, ਉਹ ਉੱਪਰ ਰੱਖ ਲੈਣਗੇ। ਤੇ ਜਦੋਂ ਇਹ ਵੀ ਪ੍ਰੋਪਰਲੀ ਤਿਆਰ ਹੋ ਗਏ ਫਰੇਮ, ਤੇ ਇਹ ਵੀ ਬਹੁਤ ਐ ਫਸਟ ਕਲਾਸ ਕੰਮ ਹੋ ਜਾਣਾ। ਦਿਖਾਉਣਾ ਤੁਹਾਨੂੰ ਮੈਂ, ਮਰਾਉਣਾ ਝਾਤੀ ਇੱਕ ਵਾਰੀ ਉੱਧਰ ਜਾਣਾ। ਮੈਂ ਪੰਜ ਕੁ ਮਿੰਟ ਸਾਹ ਲੈ ਰਿਹਾ ਬੈਠਾ, ਮੈਂ ਚਲੋ ਸਵੇਰ ਦੇ ਕੰਮ ਹੀ ਕਰਨ ਦਾ ਆ। ਆਪਣਾ ਪ੍ਰੋਜੈਕਟ ਚੱਲ ਰਿਹਾ ਏ। ਇਹ ਦੇਖੋ, ਆਹ ਇੱਕ ਫਰੇਮ ਆਪਾਂ ਬਣਾ ਦਿੱਤਾ ਏ, ਉਧਰੋਂ ਆਪਾਂ ਕੰਧ 'ਚ ਛੇ ਕੱਢ ਕੇ ਤੇ ਵਿੱਚ ਦੀ ਲੰਘਾ ਦੇਣੇ ਆ, ਤੇ ਇੱਕ ਆਪਣਾ ਥੱਲੇ ਪਿਆ ਵਾ, ਇਹ ਮੈਂ ਪੱਕਾ ਕਰ ਰਿਹਾ ਵਾਂ। ਬਸ ਜਿਵੇਂ ਪੱਕਾ ਹੋ ਗਿਆ ਤੇ ਫਿਰ ਇਹਨੂੰ ਆਪਾਂ ਆਪਸ 'ਚ ਜੁਆਇਨ ਕਰ ਦੇਣਾ ਦੋਨਾਂ ਨੂੰ। ਆਪਸ 'ਚ ਜੁਆਇਨ ਕਰਕੇ ਤੇ ਫਿਰ ਉਧਰੋਂ ਨਿਸ਼ਾਨੀਆਂ ਲਾ ਕੇ ਤੇ ਕੰਧ 'ਚ ਛੇ ਕੱਢ ਕੇ ਤੇ ਅੰਦਰ ਭੇਜ ਦੇਣੇ। ਹਾਂਜੀ, ਮੈਂ ਤੇ ਸੋਚਿਆ ਸੀ ਕਿ ਅੱਜ ਮੈਂ ਕੰਮ ਕੰਪਲੀਟ ਕਰਕੇ ਜਾਣਾ ਵਾ, ਬਟ ਲਾਈਟ ਬੰਦ ਹੋ ਗਈ ਆ ਤੇ ਇੰਨਾ ਕੁ ਕੰਪਲੀਟ ਹੋਇਆ ਵਾ। ਅਜੇ ਇਹਦੇ ਵਿੱਚ ਬਥੇਰਾ ਕੁਛ ਭਰਨ ਵਾਲਾ ਪਿਆ, ਪੈਕਿੰਗ ਭਰਨ ਵਾਲੀ ਆ ਆਪਣੀ ਸਾਰੀ ਪਈ ਆ ਪੈਕਿੰਗ ਭਰਨ ਵਾਲੀ। ਤੇ ਇੰਨਾ ਜ਼ਰੂਰ ਆ ਕਿ ਦੋਵੇਂ ਪਾਰਟ ਆਪਣੇ ਭਾਰ ਸਿਰ ਖੜ੍ਹੇ ਜ਼ਰੂਰ ਹੋ ਗਏ ਆ। ਤੇ ਹੁਣ ਲਾਈਟ ਬੰਦ ਹੋ ਗਈ ਆ ਤੇ ਮੈਂ ਸੋਚਿਆ ਕਿ ਚਲੋ ਹੁਣ ਘਰ ਚੱਲਦੇ ਹਾਂ, ਫਿਰ ਰੋਟੀ ਪਾਣੀ ਖਾਈਏ, ਨਹਾਈਏ ਧੋਈਏ ਤੇ ਸੋਈਏ। ਸਵੇਰੇ ਟਾਈਮ ਸਿਰ ਉੱਠ ਕੇ ਆ ਜਾਂਗੇ ਤੇ ਕੰਮ ਕੰਪਲੀਟ ਕਰ ਲਾਂਗੇ। ਮਾੜਾ ਪਰੇ ਤੋਂ ਮੈਂ ਘਰ ਆ ਗਿਆ ਸੀਗਾ ਤੇ ਘਰੇ ਆਣ ਕੇ ਮੈਂ ਨਹਾ ਧੋ ਕੇ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਸੌਣ ਲੱਗੇ ਹਾਂ। ਰਾਤ ਕਾਫੀ ਹੋ ਗਈ ਆ ਤੇ ਅੱਜ ਵੀ ਆਪਣਾ ਕੰਮ ਕੰਪਲੀਟ ਨਹੀਂ ਹੋਇਆ। ਆਪਾਂ ਕੰਮ ਸਵੇਰੇ ਕੰਪਲੀਟ ਕਰਾਂਗੇ ਤੇ ਸਵੇਰੇ ਮੈਂ ਤੁਹਾਨੂੰ ਪ੍ਰੋਪਰਲੀ ਸਾਰਾ ਵਿਖਾਵਾਂਗਾ ਕਿ ਕਿਵੇਂ ਆਪਾਂ ਕਿਸ ਤਰੀਕੇ ਨਾਲ ਕੈਰੀਅਰ ਬਣਾਏ ਆ। ਤੇ ਮੇਰੀ ਕੋਸ਼ਿਸ਼ ਆ ਸਵੇਰੇ ਟਾਈਮ ਸਿਰ ਉੱਠ ਕੇ ਕੰਮ ਤੇ ਲੱਗਣ ਦੀ। ਤੇ ਆਓ ਆਪਾਂ ਸੋਈਏ ਹੁਣ, ਸਵੇਰੇ ਮਿਲਦਾ ਮੈਂ ਤੁਹਾਨੂੰ। ਤੇ ਜੇ ਤੁਹਾਨੂੰ ਇਹ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰਾ ਪੇਜ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਆਪਾਂ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਗੁੱਡ ਨਾਈਟ।